ਮਨਜੋਤ, ਚਲੋ ਉੱਠੋ, ਪਾਓ ਕੱਪੜੇ ਕੁਪੜੇ, ਚੱਲੀਏ ਫਿਰ ਐਡਮਿਸ਼ਨ ਦਾ ਪਤਾ ਕਰਨ।
ਤੈਨੂੰ ਮੈਂ ਰਾਤੀ ਵੀ ਆਖਿਆ, ਤੂੰ ਹਨੇਰੇ ਤਿਆਰ ਹੋ ਗਈ ਹੁਣ।
ਬਸ ਤੁਹਾਨੂੰ ਤੇ ਹਾਂ ਵੀਡੀਓ ਵੂਡੀਓ ਤੇ ਨਹੀਂ ਫੁਰਸਤ ਹੈਗੀ। ਜਾਵਾਂਗੇ ਤੇ ਫੇਰ ਹੀ ਪਤਾ ਕਰਕੇ ਆਵਾਂਗੇ ਸਾਰਾ ਫੀਸ ਸਟਰਕਚਰ ਕੀ ਆ, ਕਿੱਦਾਂ ਵਾ, ਕਿੱਦਾਂ ਨਹੀਂ ਆ।
ਯਾਰ ਤੈਨੂੰ ਕਾਹਲੀ ਪਈ ਹੈ ਬੱਚੇ ਦੀ?
ਤੇ ਕਾਹਲੀ ਨਹੀਂ ਪਈ, ਅਗਲੀਆਂ ਕਹਿੰਦੀਆਂ ਵਾ ਵੀ 3.5 ਸਾਲ ਤੋਂ ਉੱਪਰ ਬੱਚਾ ਹੋ ਜਾਏ ਤੇ ਆਪਣਾ ਸਾਡੇ ਸਕੂਲਾਂ ਦੇ ਵਿੱਚ ਨਹੀਂ ਹੁੰਦੀ ਐਡਮਿਸ਼ਨ ਬਾਅਦ ਚ।
ਅਜੇ ਇਹਨੂੰ ਗੱਲ ਨਹੀਂ ਕਰਨੀ ਆਉਂਦੀ ਪੂਰੀ ਤਰ੍ਹਾਂ।
ਗੱਲ ਤੇ ਸਿਖਾ ਦੇਣੀ ਆ, ਉਹ ਮੈਡਮਾਂ ਕਿੱਡੀਆਂ ਸੋਹਣੀਆਂ ਸੋਹਣੀਆਂ ਇੰਗਲਿਸ਼ ਬੋਲਣ ਡੀਆਂ ਸੀਗੀਆਂ।
ਤੇ ਮੈਡਮ ਬੱਚੇ ਦਾ ਬਚਪਨਾ ਇਹ ਹੈਗਾ ਵਾ।
ਏਦਾਂ ਹੀ ਇਹਨਾਂ ਨੇ ਸਿਖਾ ਦੇਣੀ ਆ। ਬਚਪਨਾ ਏਦਾਂ ਹੀ ਰਹਿ ਜਾਣਾ ਵਾ, ਕੋਈ ਗੱਲ ਨਹੀਂ। ਅੱਜ ਕੱਲ੍ਹ ਕਿਹੜੇ ਸਕੂਲਾਂ 'ਚ ਕੁੱਟ ਪੈਂਦੀ ਹੈ ਜਾਂ ਕੀ ਹੁੰਦਾ ਵਾ, ਵਾਧੂ ਉੱਥੇ ਸਹੂਲਤਾਂ ਵਾ, ਖੇਡਣ ਹੀ ਜਾਣਾ ਵਾ। ਪੜ੍ਹਨਾ ਤੇ ਕਿਤੇ ਮਾੜਾ ਮੋਟਾ ਵਾ ਅੱਖਰ, ਉਹ ਵਿੰਗੀਆਂ ਟੇਢੀਆਂ ਲਾਈਨਾਂ ਹੀ ਪਾਉਣੀਆਂ ਸਿੱਖਣੀਆਂ ਵਾ।
ਜਿੱਥੇ ਸਮਰੀ ਜਾਂਦੀ ਉੱਥੇ ਪਾ ਦਾਂਗੇ, ਖਲੋ ਜਾ ਸਾਲ।
ਮਤਲਬ ਮੈਂ ਕਹਿ ਤਾ ਨਾ, ਮੈਂ ਉੱਥੇ ਪਾਉਣਾ ਤੇ ਮੈਂ ਉੱਥੇ ਹੀ ਪਾਉਣਾ।
ਤੇ ਯਾਰ ਉੱਥੇ ਕੱਲਾ ਵਿਚਾਰਾ ਕੀ ਕਰੂਗਾ?
ਅੰਗਰੇਜ਼ੀ ਸਿੱਖੂਗਾ, ਬਾਅਦ ਵਿੱਚ ਸਾਨੂੰ ਵੀ ਆ ਕੇ ਸਿਖਾਇਆ ਕਰੂਗਾ। ਜਦੋਂ ਉਹਨੇ ਆ ਕੇ ਘਰ ਵਿੱਚ ਅੰਗਰੇਜ਼ੀ ਬੋਲਿਆ ਕਰਨੀ ਨਾ, ਨਾਲ ਮੈਂ ਵੀ ਬੋਲਿਆ ਕਰਨੀ ਤੇ ਤੁਸੀਂ ਵੀ ਬੋਲਿਆ ਕਰਿਓ। ਤੇ ਜਦੋਂ ਅਸੀਂ ਐਡਮਿਸ਼ਨ ਕਰਾਉਣ ਜਾਣੀ ਨਾ, ਉਦੋਂ ਵੀ ਉੱਥੇ ਥੋੜੀ ਬਹੁਤੀ ਬੋਲਣੀ ਪੈਣੀ ਉਹ, ਪਤਾ ਤੈਨੂੰ?
ਮੈਨੂੰ ਤਾਂ ਆਉਂਦੀ ਨਹੀਂ, ਮੇਰੇ ਕੋਲ ਨਹੀਂ ਆਇਆ ਹੁੰਦਾ ਯਾਰ, ਮੈਨੂੰ ਤਰਸ ਆਉਂਦਾ ਵਿਚਾਰੇ ਤੇ।
ਅੱਛਾ, ਫਿਰ ਨਾ ਪੜ੍ਹਾਈ ਇਹਨੂੰ ਤੇ ਏਦਾਂ ਹੀ ਰੱਖ ਲਈ। ਬਾਅਦ ਚ ਨਿਆਣੇ ਪਤਾ ਕੀ ਕਹਿੰਦੇ ਹੁੰਦੇ, ਸਾਨੂੰ ਤਾਂ ਪੜ੍ਹਾਇਆ ਹੀ ਨਹੀਂ, ਪੈਸੇ ਲਾਉਣ ਖੁਣੋਂ ਹੀ ਨਹੀਂ ਪੜ੍ਹਾਇਆ। ਬਾਅਦ ਚ ਇਹ ਨਹੀਂ ਕੋਈ ਵੇਂਦਾ ਵੀ ਤਰਸ ਤੇ ਉਹ ਆ ਗਿਆ ਸੀ ਕਿ ਤੇ ਕੀ ਆ ਗਿਆ ਸੀ। ਇਹ ਤੇ ਭਾਵੇਂ ਰਾਜੇ ਰਾਣੀਆਂ ਹੋਣ ਨਾ, ਪੜ੍ਹਾਉਣੇ ਉਹਨਾਂ ਨੂੰ ਵੀ ਪੈਂਦੇ ਆ।
ਮੈਂ ਪਿੰਡ ਹੀ ਮੈਂ ਪਿੰਡ ਹੀ ਪੜ੍ਹ ਪੰਜਾਬੀ ਸਕੂਲੇ।
ਅੱਛਾ, ਫਿਰ ਤੇ ਘਰੇ ਹੀ ਰੱਖ ਲੈ ਤੇ ਘਰੇ ਹੀ ਪੜ੍ਹਾਈ ਜਾਇਆ ਕਰੋ।
ਯਾਰ ਮੇਰੇ ਕੋਲ ਨਹੀਂ ਆਇਆ ਜਾਂਦਾ, ਸਿੱਧੀ ਗੱਲ।
ਜਿੰਨੇ ਜੀ ਆ ਘਰ ਦੇ, ਸਾਰੇ ਜਣੇ ਇੱਕ ਇੱਕ ਸਬਜੈਕਟ ਲੈ ਲਓ, ਘਰੇ ਉਹਦਾ ਸਕੂਲ ਖੋਲ ਲੈਨੇ ਆ। ਨਾਲੇ ਚਾਰ ਨਿਆਣੇ ਹੋਰ ਲੈ ਆਇਆ ਕਰੋ ਵੀ ਜਿਨ੍ਹਾਂ ਨੂੰ ਤਰਸ ਹੁੰਦਾ ਵਾ ਤੇ ਉਹਨਾਂ ਨੂੰ ਵੀ ਅਸੀਂ ਪੜ੍ਹਾ ਦਿਆ ਕਰਾਂਗੇ।
ਯਾਰ ਜੇ ਪੋਲੀਆਂ ਪੋਲੀਆਂ ਗੱਲਾਂ ਕਰਦਾ ਵਿਚਾਰਾ, ਕੱਲਾ ਕਿੱਦਾਂ ਰਹੂ?
ਕੱਲਾ ਕਿੱਥੇ, ਉੱਥੇ ਤੇ ਕਿੰਨੇ ਸੈਕਸ਼ਨ ਵਾ, 50-50 ਨਿਆਣੇ ਆ ਇੱਕ ਇੱਕ ਸੈਕਸ਼ਨ ਵਿੱਚ।
ਮੇਰਾ ਨਹੀਂ ਉਹ ਜੀ ਕਰਦਾ ਜੀ, ਸਿੱਧੀ ਗੱਲ ਹੀ। ਇਹ ਖਲੋ ਜਾ, 10 ਦਿਨ ਫੇਰ ਜਾਂਦੇ।
ਮੈਂ ਖਲੋਣਾ ਨਹੀਂ ਹੈਗਾ, ਮੈਂ ਐਡਮਿਸ਼ਨ ਕਰਵਾ ਕੇ ਆਉਣੀ ਆ। ਤੁਸੀਂ ਸਾਫ਼ ਮਨਾ ਕਰ ਦਿਓ ਵੀ ਜੇ ਤੁਸੀਂ ਨਹੀਂ ਨਾ ਜਾਣਾ ਤੇ ਮੈਨੂੰ ਹੋਰ ਬਥੇਰੇ ਫਿਰ।
ਜਾ ਚੱਲ ਜਾ।
ਚੱਲ ਜਾਊ।
ਤੂੰ ਮੇਰੇ ਤੋਂ ਬਾਹਰ ਹੀ ਚੱਲ ਜਾਏਂਗੀ?
ਬਾਹਰ ਹੀ ਚੱਲ ਜਾਊਂਗੀ ਮੈਂ, ਆਪਣੀ ਕੋਈ ਆਂਢਣ ਗੁਆਂਢਣ ਲੈ ਜਾਊਂਗੀ।
ਜਾ ਹੋਇਆ, ਮੇਰੇ ਕੋਲ ਨਹੀਂ ਆਇਆ ਜਾਂਦਾ, ਸਿੱਧੀ ਗੱਲ ਹੀ।
ਬਸ ਆ ਹੋਈ ਇਹ ਤੇ ਨਹੀਂ ਬਾਅਦ ਵਿੱਚ ਕੱਲ ਨੂੰ ਤੇ ਨਹੀਂ ਕਿਸੇ ਨੂੰ ਕਹੋਗੇ ਤੁਸੀਂ ਵੀ ਮੈਨੂੰ ਨਿਆਣੇ ਤੇ ਤਰਸ ਆ ਗਿਆ ਤੇ ਮੈਂ ਤਾਂ ਉਹਨੂੰ ਪੜ੍ਹਾਇਆ ਹੀ ਨਹੀਂ।
ਤੇ ਯਾਰ ਮੈਂ ਕਬੱਡੀ ਖਿਡਾ ਲੂੰ ਉਹਨੂੰ।
ਕਬੱਡੀ ਦੇ ਵਿੱਚ ਵੀ ਅੱਜ ਕੱਲ ਉਹ ਦੇਣੇ ਪੈਂਦੇ ਲੈਕਚਰ ਜਦੋਂ ਜਿੱਤ ਜਾਈਦਾ ਵਾ। ਇਹ ਪੜ੍ਹਾਈ ਜ਼ਰੂਰੀ ਆ, ਪੜ੍ਹਨਾ ਹੀ ਪੈਣਾ ਵਾ, ਹਰ ਇੱਕ ਬੱਚੇ ਨੂੰ ਪੜ੍ਹਨਾ ਪੈਣਾ ਵਾ।
ਤੇ ਮੈਂ ਕਹਿੰਦਾ
ਭਾਵੇਂ ਕੋਈ ਪੰਜਾਬੀ ਪੜ੍ਹੇ, ਭਾਵੇਂ ਅੰਗਰੇਜ਼ੀ ਪੜ੍ਹੇ ਤੇ ਭਾਵੇਂ ਜਿੱਦਾਂ ਮਰਜ਼ੀ ਪੜ੍ਹੇ।
ਜਿੱਥੇ ਕਹੀ ਉੱਥੇ ਪਾ ਲਾਂਗੇ, ਸਾਲ ਖਲੋ ਜਾ ਜੇ।
ਅੱਜ ਕੱਲ ਤੇ ਟ੍ਰੈਂਡ ਹੀ ਆ ਇੰਨੀਆਂ ਇੰਨੀਆਂ ਲੈਂਗੁਏਜਸ ਸਿੱਖਣ ਦਾ।
ਪੁੱਛ ਕੇ ਵੇਖੋ ਕਿਸੇ ਨੂੰ, ਕੋਈ ਵੀ ਜਿਹੜਾ ਵਾ ਉਹ ਪੋਸਟ ਗ੍ਰੈਜੂਏਸ਼ਨ ਤੋਂ ਹੇਠਾਂ ਨਹੀਂ ਹੁੰਦਾ।
ਤੇ ਯਾਰ
ਤੇ ਤੁਸੀਂ ਬਸ ਤੁਸੀਂ ਨਾ ਪੜ੍ਹਾਇਓ, ਤੁਸੀਂ ਉਹਨੂੰ ਗੋਦੀ 'ਚ ਬਿਠਾ ਲਓ ਤੇ ਖਿਡਾ ਲਓ ਉਹਨੂੰ।
ਮੈਨੂੰ ਲੱਗਦਾ ਤੂੰ ਹੀ। ਤੂੰ ਉਹਨੂੰ ਬੋਲੀ ਜਾਂਦੀ, ਮੈਨੂੰ ਬੋਲਣ ਨਹੀਂ ਦੇਣ ਡਈ। ਜਾ ਚੱਲ ਜਾ ਫਿਰ।
ਚਲ ਜਾਓ।
ਹੱਦ ਹੋ ਗਈ ਤੇਰੇ ਵਾਲੀ। ਕਿੱਦਾਂ ਮੈਡਮ ਬਣੀ, ਮੇਰੇ ਤੇ ਮੈਡਮ ਲੱਗ ਗਈ ਆ ਤੇ ਮੇਰੇ ਕੋਲ ਨਹੀਂ ਜਾ ਹੁੰਦਾ।
ਹਾਂਜੀ ਬਿੰਦਰ ਦੀਦੀ, ਕਰ ਲਿਆ ਜੇ ਕੰਮ ਕਾਰ? ਅੱਛਾ ਠੀਕ ਆ। ਨਹੀਂ ਕੰਮ ਹੀ ਸੀਗਾ ਮੈਨੂੰ, ਆਪਾਂ ਨਾ ਜਾਣਾ ਜੇ ਕਿਤੇ। ਆਹੋ, ਤੇ ਭਾਜੀ ਨੂੰ ਦੱਸ ਦਿਓ ਵੀ ਘੰਟਾ 2 ਘੰਟੇ ਲੱਗ ਜਾਣੇ ਜੇ। ਆ ਚਲ ਕੋਈ ਨਹੀਂ, ਮੈਂ ਆ ਕੇ ਤੇ ਫੇਰ ਹੀ ਦੱਸਦੀ ਆ ਜਾਣਾ ਕਿੱਥੇ ਆ। ਆਹੋ, ਘਰੋਂ ਨਿਕਲਣਾ ਹੀ ਬੜਾ ਔਖਾ ਵਾ ਤੇ। ਹਾਂ ਚਲੋ ਚਲੋ ਕੋਈ ਨਹੀਂ, ਉਹ ਵੀ ਲੈ ਆਵਾਂਗੇ ਕਿ ਜਦੋਂ ਘਰੋਂ ਨਿਕਲੇ ਆ ਤੇ ਫਿਰ ਜੋ ਮਰਜ਼ੀ ਲਈ ਆਵਾਂਗੇ। ਹਾਂਜੀ ਠੀਕ ਜੇ, ਚੰਗਾ।
ਕਿੱਥੇ ਜਾਣਾ?
ਲੈ ਉਹ ਜਿਹੜੀ ਕੱਲ ਮੈਡਮਾਂ ਨਹੀਂ ਆਈਆਂ ਕਨਵਿੰਸਿੰਗ ਤੇ।
ਅੱਛਾ, ਜਿਹੜੀ ਕੱਲ ਆਈਆਂ ਸੀ?
ਹਾਂ, ਤੇ ਮੈਂ ਕਿਹਾ ਜਾ ਕੇ ਸਕੂਲ ਪਤਾ ਕਰਨ ਨਹੀਂ, ਉਹਨਾਂ ਦੀ ਗੱਲਾਂ ਤੋਂ ਤੇ ਬੜਾ ਵਧੀਆ ਲੱਗਿਆ।
ਹਾਂ, ਤੇ ਕਿਹਨੂੰ ਪਾਉਣਾ ਉੱਥੇ?
ਗੁਰਵਰ ਨੂੰ।
ਹਾਏ, ਗੁਰਵਰ ਤੇ ਜੇ ਨਿੱਕਾ ਜਿਹਾ ਵਾ ਤੇ ਏਡੀ ਦੂਰ ਤੂੰ ਪਾ ਕੇ ਕੀ ਕਰਨਾ? ਉਹ ਤਾਂ ਕਿੱਡੀ ਦੂਰ ਆ, ਮੈਨੂੰ ਲੱਗਦਾ ਵੀ ਉਹ 20-25 ਕਿਲੋਮੀਟਰ ਦੂਰ ਹੋਣਾ ਵਾ।
ਤੇ ਆਪ ਉਹਦੇ 2.5 ਸਾਲਾਂ ਦਾ ਪਾਤਾ ਸੀਗਾ ਤੇ ਗੁਰਵਰ ਤੇ ਫਿਰ ਵੱਡੀ ਉਮਰ ਹੋ ਗਈ ਪਾਉਣਾ।
ਹਾਏ, ਉਹਦੇ ਤੇ ਨੇੜੇ ਸੀਗਾ ਨਾ, ਉਹਦੇ ਤੇ ਨੇੜੇ ਸੀਗਾ। 2.5 ਸਾਲਾਂ ਦਾ ਨਹੀਂ ਪਾਇਆ ਸੀ, ਨਾਲੇ ਉਹ 3 ਸਾਲ ਦਾ ਹੋ ਗਿਆ ਸੀ ਫੇਰ ਪਾਇਆ ਸੀਗਾ। ਤੈਨੂੰ ਲੱਗਦਾ ਵੀ 2.5 ਸਾਲਾਂ ਦਾ ਪਾਇਆ ਸੀ।
ਨਿੱਕਾ ਜਿਹਾ ਸੀਗਾ, ਮੰਮੀ ਕਹਿੰਦੇ ਸੀ ਆਇਆ ਹੈ ਪੂੰਗ ਜਿਹਾ ਹੀ ਆ ਤੇ ਪਾ ਕੇ ਰੱਖਤਾ ਇਹਨੇ ਸਕੂਲੇ।
ਤੇ ਪੂਰਾ 3 ਸਾਲ ਦਾ ਹੋ ਗਿਆ, ਸੋ 1-2 ਮਹੀਨੇ ਉੱਪਰ ਸੀਗੇ ਫੇਰ ਪਾਇਆ ਸੀਗਾ ਉਹਨੂੰ। ਤੇ ਨਾਲੇ ਨੇੜੇ ਹੀ ਤੇ ਅਸੀਂ ਤੇ ਉਹਨੂੰ 10-11 ਵਜੇ ਲੈ ਆਈਦਾ ਹੁੰਦਾ ਸੀ, 8 ਵਜੇ ਸਕੂਲ ਜਾਂਦਾ ਸੀ ਤੇ 10-11 ਵਜੇ ਆਪਾਂ ਲਿਆਈਦਾ ਹੁੰਦਾ ਸੀ ਉਹਨੂੰ।
ਆਹੋ, ਤੇ ਇਹਨੂੰ ਵੀ ਲੈ ਹੀ ਕਰਾਂਗੇ, ਹਜੇ ਤੇ ਐਡਮਿਸ਼ਨ ਦਾ ਹੀ ਪਤਾ ਕਰਨਾ ਵਾ, ਹਜੇ ਲਿਆਉਣ ਦੀ ਵੀ ਗੱਲ ਹੋਣ ਲੱਗ ਪਈ।
ਤੇ ਏਡੀ ਦੂਰ ਪਾਉਣ ਦੀ ਕੀ ਲੋੜ ਆ? ਜਿੱਥੇ ਉਹਦੇ ਤੇ ਸਮਰੀਤ ਜਾਂਦੇ ਉੱਥੇ ਭੇਜ ਦਿੰਦੇ ਆ।
ਆਹੋ, ਸਾਰਿਆਂ ਨੂੰ ਉੱਥੇ ਥੋੜਾ ਥੋੜੀ ਜਾਣਾ ਵਾ ਹੁਣ। ਇਹ ਨਵਾਂ ਖੁੱਲਾ, ਹੁਣ ਮੈਂ ਇੱਥੇ ਹੀ ਪਾਉਣਾ ਵਾ ਇਹਨੂੰ। ਵਾਹਵਾ ਅੰਗਰੇਜ਼ੀ ਅੰਗਰੂਜੀ ਸਿੱਖੂਗਾ।
ਤੇ ਦੂਜਿਆਂ ਨੂੰ ਕਿਹੜੀ ਅੰਗਰੇਜ਼ੀ ਆਉਂਦੀ ਨਹੀਂ ਆ?
ਕਿੰਨੀ ਕੁ ਆਉਂਦੀ ਆ, ਕਿਤੇ ਬੋਲੇ ਕਦੀ ਘਰ? ਕਦੀ ਨਹੀਂ ਬੋਲੇ, ਜਿੱਦਾਂ ਆਪਾਂ ਬੋਲੀਦਾ ਉਦਾਂ ਹੀ ਬੋਲਦੇ ਆ। ਉਹ ਮੈਡਮਾਂ ਵੇਖਾ ਕਿੱਦਾਂ ਬੋਲਣ ਡੀਆਂ ਸੀਗੀਆਂ ਵਧੀਆ ਤਰੀਕੇ ਨਾਲ।
ਉਹਨਾਂ ਦੇ ਉਦਾਂ ਹੀ ਭਰਮਾਉਣਾ ਹੁੰਦਾ ਵਾ।
ਪਰ ਮੈਂ ਤੇ ਭਰਮ ਗਈ ਆ ਹੁਣ, ਮੈਂ ਜਾਣਾ ਵਾ, ਮੈਂ ਪਤਾ ਕਰਕੇ ਆਉਣ ਲੱਗੀ। ਮੈਨੂੰ ਪਤਾ ਵਾ ਜੇ ਮੈਂ ਤੁਹਾਨੂੰ ਪੁੱਛਦੀ ਨਾ, ਤੁਸੀਂ ਵੀ ਨਹੀਂ ਸੀਗਾ ਜਾਣਾ ਮੇਰੇ ਨਾਲ ਤੁਰਨਾ। ਹੁਣ ਮੈਂ ਪਿੰਦਰ ਦੀ ਨੂੰ ਪੁੱਛ ਲਿਆ, ਹੁਣ ਮੈਂ ਉਹਨੂੰ ਲੈ ਕੇ ਤੇ ਚੱਲੀ ਆ ਫਿਰ।
ਆਹੋ, ਤੂੰ ਉਹਦੇ ਨਾਲ ਹੀ ਜਾਣਾ ਹੁੰਦਾ ਵਾ, ਉਹ ਨਾ ਬਾਅਦ ਚ ਚੁਗਲੀਆਂ ਕਰਦੀਆਂ ਜਾਓ।
ਚੁਗਲੀਆਂ ਕਿੱਦਾਂ ਕਰਨੀਆਂ ਵਾ? ਸਕੂਟਰੀ ਦੇ ਅੱਗੇ ਪਿੱਛੇ ਬਹਿ ਕੇ ਜਾਣਾ, ਅਸੀਂ ਕਿਹੜਾ ਗੱਡੀ ਤੇ ਬਹਿਣਾ ਪਿਛਲੀ ਸੀਟ ਤੇ ਵੀ ਅਸੀਂ ਚੁਗਲੀਆਂ ਕਰਨੀਆਂ ਵਾ।
ਬਥੇਰਾ ਤੁਸੀਂ ਢੰਗ ਲੱਭ ਲੈਂਦੀਆਂ ਵਾ। ਉਹੋ ਜਿਹੀ ਪਿੰਦਰ ਜਿਹਨੇ ਤੈਨੂੰ ਪਿੱਛੇ ਲਾਇਆ ਵਾ ਤੇ ਨਿਆਣੇ ਨੂੰ ਉੱਥੇ ਫਸਾ ਕੇ ਤੇ ਬਿਠਾ ਲਓ, ਸ਼ਾਮਾਂ ਨੂੰ ਵਿਚਾਰੇ ਨੇ ਆਇਆ ਕਰਨਾ ਥੱਕੇ ਹਾਰੇ ਨੇ, ਘਰ 'ਚ ਰੌਣਕ ਹੁੰਦੀ ਆ।
ਹੈ ਰੌਣਕ ਨੂੰ ਕੀ ਹੈ ਦੀਦੀ, ਤੁਸੀਂ ਬਥੇਰੀ ਲਾ ਲੈਂਦੇ ਜੇ ਰੌਣਕ। ਨਾਲੇ ਮੈਂ ਕਿਹੜਾ ਉਹਨੂੰ ਹੋਸਟਲ 'ਚ ਪਾ ਦੇਣ ਲੱਗੀ ਆ, ਸ਼ਾਮਾਂ ਨੂੰ ਉਹਨੇ ਘਰ ਆ ਹੀ ਜਾਇਆ ਕਰਨਾ, ਫਿਰ ਬਥੇਰੀ ਰੌਣਕ ਲੱਗਿਆ ਕਰਨੀ।
ਆਹੋ, ਹੋਸਟਲ ਵਾਲਾ ਹਿਸਾਬ ਆ। ਮੇਰੀ ਰੌਣਕ ਤੇ ਨਿਆਣੇ ਦੀ ਰੌਣਕ ਦੇ ਵਿੱਚ ਬੜਾ ਫਰਕ ਵਾ। ਜਾ, ਤੂੰ ਕਿਹੜਾ ਮੰਨਣੀ ਹੈ।
ਆਹ ਤੇ ਤੁਸੀਂ ਕਿਹੜਾ ਜਾਣ ਦੇਣਾ ਵਾ? ਆਹ ਕਲਾ ਕਲੇਸ਼ ਕਰਕੇ ਤੇ ਫੇਰ ਹੀ ਘੱਲਣਾ ਵਾ। ਚੱਲ ਮੈਂ ਪਰਸ ਲਵਾਂ ਤੇ ਚੱਲਾਂ, ਇਹਨਾਂ ਦੀ ਤੇ ਇਹੋ ਹੀ ਗੱਲ ਰਹਿਣੀ।
ਫੇਰੀ ਜਾਨੀ ਝਾੜੂ?
ਆਹੋ, ਕਿ ਫੇਰਨਾ ਹੀ ਆ ਕਿ ਝਾੜੂ ਮੈਂ।
ਉਹ ਗੱਲ ਸੁਣ ਮੇਰੀ, ਉਹ ਮਨਪ੍ਰੀਤ ਕਿੱਥੇ ਪਿੰਦਰ ਦੇ ਨਾਲ ਮੋਪੜ ਤੇ ਜਾਣ ਡਈ, ਮੈਂ ਰਾਹ 'ਚ ਮਿਲੀ ਉਧਰੋਂ ਬੰਬੀ ਤੋਂ ਆਉਣ ਡਿਆ, ਗੁਰਪ੍ਰੀਤ ਫੜਿਆ ਨਾਲ ਚੁੱਕਿਆ ਨਾ।
ਉਹ ਤੇ ਗਈ ਆ ਸਕੂਲ ਦਾ ਪਤਾ ਕਰਨ।
ਕਿਹੜੇ ਸਕੂਲ ਦਾ?
ਆਹ ਜਿਹੜਾ ਬਟਾਲੇ ਲਾਗੇ ਨਵਾਂ ਨਹੀਂ ਖੁੱਲਿਆ, ਉਹ ਮੈਡਮਾਂ ਆਈਆਂ ਸੀਗੀਆਂ।
ਆਹੋ, ਜਿਹੜੀਆਂ ਉਧਰ ਮੈਡਮ ਇੱਥੇ ਤੁਰੀਆਂ ਫਿਰਦੀਆਂ।
ਆਹੋ।
ਉਹ ਮੈਡਮਾਂ ਦੀਆਂ ਗੱਲਾਂ 'ਚ ਆ ਗਈ ਹੋਣੀ।
ਆਹੋ, ਕਹਿੰਦੀ ਉਹ ਤੇ ਇੰਗਲਿਸ਼ ਬੜੀ ਬੋਲਦੀਆਂ ਸੀਗੀਆਂ ਤੇ ਕਹਿੰਦੀ ਮੇਰਾ ਮੁੰਡਾ ਵੀ ਇੰਗਲਿਸ਼ ਬੋਲੂਗਾ, ਤੇ ਉਹ ਨਿੱਕੇ ਜਿਹੇ ਨੇ ਕੀ ਇੰਗਲਿਸ਼ ਬੋਲਣੀ ਆ।
ਕਮਾਲ ਕਰਦੀ ਲੈ ਵੀ।
ਆਹ ਤੇ ਕਿੱਡੀ ਦੂਰ ਆ ਸਕੂਲ ਵੀ।
ਤੇ ਕਿਸੇ ਦੀ ਸਲਾਹ ਨਹੀਂ ਲਈ ਉਹਨੇ?
ਸਲਾਹ ਮੰਨਦੀ ਅੱਗੇ।
ਨਹੀਂ, ਤੁਹਾਡੀ ਤੇ ਭੈਣਾਂ ਦੀ ਬੜੀ ਕੱਲ, ਨਹੀਂ, ਕੱਲ ਤੇ ਬੜੀ ਸਲਾਹ ਸੀ ਤੁਹਾਡੀਆਂ ਦੋਵਾਂ ਭੈਣਾਂ ਦੀ ਬੜੀ, ਲੱਡੂਆਂ ਨਾਲ ਚਾਹ ਪੀਣ ਡਿਆ, ਇਹਦੇ ਨਾਲੇ ਚੁਗਲੀਆਂ ਕਰਨੀਆਂ, ਇੱਕ ਸਾਰ ਘੱਟ ਲੱਡੂਆਂ ਤੇ ਅੱਜ ਤਾਂ ਪੁੱਛੇ ਨਹੀਂ, ਸਲਾਹ ਨਹੀਂ ਲਈ ਤੇਰੀ।
ਸਲਾਹ ਹੁਣ ਜਦੋਂ ਨਿਆਣੇ ਜੋ ਦੀ ਗੱਲ ਆ ਜਾਂਦੀ, ਫਿਰ ਕੌਣ ਸਲਾਹ ਲੈਂਦਾ ਈ? ਆਪੇ ਹੁਣ ਉਹ ਮੈਡਮਾਂ ਜੋ ਆਣ ਕੇ ਚੰਗਾ ਕਹਿ ਕੇ ਗਈਆਂ ਵਾ ਤੇ ਉਹ ਉਹਨਾਂ ਦੀ ਗੱਲਾਂ ਚ ਆਈ ਆ ਤੇ ਨਾਲ ਹੀ ਉਹ ਪਿੰਦਰ ਆਈ ਆ, ਕਹਿੰਦੀ ਵੀ ਤੂੰ ਮੁੰਡੇ ਨੂੰ ਉੱਥੇ ਪਾ, ਅਸੀਂ ਤੇ ਨਿਆਣੇ ਇੱਥੇ ਪਾ ਬੈਠੇ ਤੇ ਸਾਡੇ ਨਿਆਣੇ ਜੇ ਤੇ ਵੋ ਤੇ ਉਹ ਦੂਜਾ ਮੁੰਡੇ ਨੂੰ ਉੱਥੇ ਪਾ।
ਆਪ ਉਹਨੇ ਇੱਥੇ ਪਿੰਡ ਪਾਇਆ ਆਪਣੇ।
ਆਹੋ, ਪਾਇਆ ਤੇ ਹੈਗਾ, ਪਰ ਹੁਣ ਕੀ ਕਰੀਏ, ਹੁਣ ਜਦੋਂ ਹੁਣ ਉਹ ਵੀ ਗੱਲਾਂ ਚ ਆਈ ਆ, ਜਦੋਂ ਉਹਨਾਂ ਨੇ ਇੰਗਲਿਸ਼ ਬੋਲੀ, ਉਹਨਾਂ ਨੂੰ ਤਾਂ ਬਸ ਹੋਇਆ ਕਿ ਭੈਣ ਖਣੀ ਮੈਡਮਾਂ ਇੰਗਲਿਸ਼ ਬੋਲਦੀਆਂ ਤੇ ਸਾਡੇ ਨਿਆਣੇ ਨੇ ਵੀ ਇੰਗਲਿਸ਼ ਬੋਲਣ ਲੱਗ ਪੈਣੀ। ਇਹ ਤਾਂ ਆਪਣਾ ਆਪਣਾ ਦਿਮਾਗ ਹੁੰਦਾ ਨਾ।
ਦਿਮਾਗ।
ਆਪੇ ਕਈ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਵੀ ਨਿਆਣੇ ਇੰਗਲਿਸ਼ ਬੋਲਦੇ ਆ।
ਆਪ ਕਿੰਨਾ ਕੁ ਪੜ੍ਹੀ ਆ, ਦੱਸ ਵੀ ਉਹ ਨਿਆਣਾ ਨਿੱਕੀ ਜਿਹੀ ਜਿੰਦ ਵਾ ਵਿਚਾਰੀ।
ਆ ਤੇ ਉਹਨੂੰ ਘੰਟਾ ਉਹਨੂੰ ਜਾਣ ਲੱਗਿਆ ਕਰਨਾ ਤੇ ਘੰਟਾ ਉਹਨੂੰ ਆਉਣ ਲੱਗਿਆ ਕਰਨਾ।
ਜਿੱਦਾਂ ਅੰਗਰੇਜ਼ ਪੜ੍ਹਾਉਣਾ ਉਹਨੇ।
ਮੈਂ ਤਾਂ ਅੱਗੇ ਕਹਿਣ ਡਈ ਸੀ ਵੀ ਅੱਜ ਕੱਲ੍ਹ ਤਾਂ ਨਿਆਣੇ ਨਾ ਇੰਗਲਿਸ਼ ਬੋਲਣ ਜੋਗੇ ਹੀ ਰਹਿ ਗਏ ਆ।
ਹਾਂ।
ਹਨਾ, ਤੇ ਜਿੱਦਾਂ ਹੁਣ ਅੱਗੇ ਹੁੰਦਾ ਸੀ ਸਾਡੀ ਵਾਰੀ ਵੀ ਜਮਾ ਘਟਾਓ ਤੇ ਨਿਆਣਿਆਂ ਨੂੰ ਜਮਾ ਵੀ ਕਰਨੀ ਆਉਂਦੀ ਹੁੰਦੀ ਸੀ ਤੇ ਘਟਾਓ ਵੀ ਕਰਨੀ ਆਉਂਦੀ ਹੁੰਦੀ ਸੀ।
ਹਾਂ।
ਹੁਣ ਸਿਰਫ ਨਿਆਣਿਆਂ ਨੂੰ ਐਡ ਤੇ ਸਬਟ੍ਰੈਕਟ ਦਾ ਪਤਾ ਲੱਗ ਗਿਆ, ਐਡ ਕਿੱਦਾਂ ਕਰਨਾ, ਸਬਟ੍ਰੈਕਟ ਕਿੱਦਾਂ ਕਰਨਾ, ਉਹ ਨਿਆਣਿਆਂ ਨੂੰ ਪਤਾ ਹੀ ਨਹੀਂ ਆ। ਸਿਰਫ ਅੰਗਰੇਜ਼ੀ ਆਉਂਦੀ ਆ ਵੀ ਆਹ ਐਡ ਹੁੰਦਾ ਤੇ ਆਹ ਸਬਟ੍ਰੈਕਟ ਹੁੰਦਾ, ਬਸ।
ਉਹ ਲੋਕਾਂ ਦੁਕਾਨਾਂ ਖੋਲੀਆਂ ਵਾ।
ਪ੍ਰੈਕਟੀਕਲ ਕਰਨਾ ਕਿਸੇ ਨੂੰ ਵੀ ਨਹੀਂ ਆਉਂਦਾ ਹੈਗਾ।
ਚੱਲ ਕਰ ਲਾ।
ਪਿੱਛੇ ਲੱਗ ਕੇ ਤੇ ਚਲੇ ਗਈ ਇਹ ਮੁੰਡੇ ਨੂੰ।
ਫੇਰ ਲਾ ਝਾੜੂ, ਮੈਂ ਬਾਹਰ ਬੀਬੀ ਨਾਲ ਕੰਮ ਕਰਾ ਲਾਂ।
ਆਪ ਢੇਰੀ ਕਰਕੇ ਤੇ ਚਲ ਗਏ ਈ ਓ। ਤੇ ਇਹ ਮੇਰੇ ਕੋ ਹੁਣ ਬੁੱਢੇ ਵਾਰੇ ਹੁੰਦਾ ਵਾ? ਮੈਂ ਡਈ ਹੁਣ ਹੱਥ ਮਾਰਨ, ਧੁੱਪ ਲੰਘ ਚੱਲੀ ਆ। ਇਹਨਾਂ ਦੇ ਏਦਾਂ ਦੇ ਕੰਮ ਵਾ, ਕੀ ਕਰਾਂ ਮੈਂ? ਜੀਂਦੀ ਜਾਨ ਨੂੰ ਬਹਿ ਨਹੀਂ ਹੁੰਦਾ ਹੁਣ ਮੇਰੇ ਕੋਲੋਂ।
ਉਹ ਚੱਲ ਕਰ ਦਿੰਦਾ ਇਹਨੂੰ ਮੈਂ ਹੁਣ, ਫੇਰ ਦੇਣਾ ਲੱਤ ਚ।
ਮੇਰੀ ਗੱਲ ਸੁਣ, ਤੂੰ ਚੰਗਾ ਵਾ, ਧੁੱਪ ਲੰਘਣ ਡਈ ਆ ਹੁਣ, ਧੁੱਪ ਵੇਖ ਕਿੰਨੀ ਲੱਗੀ ਆ ਤੇ ਮੇਰੇ ਕੋ ਵੇਖ ਕੇ ਰਿਹਾ ਨੀ ਗਾ ਜਾਂਦਾ।
ਉਦੋਂ ਇਹ ਧੁੱਪ ਨਹੀਂ ਲੱਗੀ, ਮੈਂ ਕਿਹਾ ਧੁੱਪ ਲੱਗੂ ਉਦੋਂ ਖਿਲਾਰੂੰਗਾ, ਲੱਤ ਫੇਰੂੰਗਾ ਇਹ ਚ ਮੈਂ।
ਉਹ ਨਿਆਣੇ ਕੋਈ ਮੁੰਡੇ ਨੂੰ ਲੈ ਕੇ ਤੇ ਨਾਲ ਗਵਾਂਢਣ ਨੂੰ ਲੈ ਕੇ ਚੱਲ ਗਈ ਆ, ਪਤਾ ਨਹੀਂ ਆਂਦੀ ਸੀ ਮੈਂ ਚੱਲੀ ਆ ਸਕੂਲੇ, ਤੇ ਉਹ ਦੂਜੀ ਆ ਤੇ ਦੂਜੀ ਅੰਦਰੋਂ ਹੀ ਨਹੀਂ ਨਿਕਲੀ, ਪਤਾ ਨਹੀਂ ਅੰਦਰ ਕੀ ਕੰਮ ਕਰਨ ਡਈ ਆ ਤੇ ਕੀ ਨਹੀਂ।
ਉਹ ਝਾੜੂ ਡਈ ਫੇਰਨ ਅੰਦਰ।
ਤੇ ਦੱਸ ਇਹ ਵੀ ਆ ਨਾ ਵੀ ਚਲੋ ਜਦੋਂ ਕਿੰਨਿਆਂ ਦਿਨਾਂ ਦੇ ਆਖਣ ਡਏ ਚੌਲ ਮੁੱਕੇ, ਚੌਲ ਮੁੱਕੇ ਆ, ਤੇ ਪਰ ਲਾਗੇ ਹੱਥ ਪੜੱਥ ਤੇ ਪਾਉਣਾ ਚਾਹੀਦਾ ਹੀ ਆ ਨਾ।
ਉਹ ਇੰਨੇ ਜੋਗੀਆਂ ਕਿੱਥੇ ਆ, ਉਹਨਾਂ ਨੂੰ ਆਪਣਾ ਕੰਮਾਂ ਤੋਂ ਵੇਹਲ ਮਿਲੇ ਤੇ ਫੇਰ ਹੀ ਆ।
ਤੇ ਆ ਵੀ ਪੁੱਤ ਕੰਮ ਹੀ ਆ, ਇਹ ਕੀ ਆ?
ਅੱਜ ਕੱਲ ਇਹ ਨਹੀਂ ਨਾ ਕਰਦੀਆਂ, ਤੁਹਾਡੇ ਤੇ ਅਹਿਸਾਨ ਕੀਤਾ ਸੀ ਸਾਰਾ ਇਹਨਾਂ।
ਇਹੋ ਹੀ ਗੱਲ ਫਿਰ ਵੀ ਇਹੋ ਹੀ ਕਰਨ ਦੋਵੇਂ ਮਾਂ ਪੁੱਤ।
ਤੇ ਦੂਜਾ ਲੈਂਡਲਾਰਡ ਕਿਹੜਾ ਨਿਕਲਦਾ ਬਾਹਰ?
ਉਹਨੇ ਤਾਂ ਭਲਾ ਨਿਕਲਣਾ ਨਾ ਹੋਇਆ, ਉਹਨੂੰ ਤੇ ਆਖਿਆ ਵੀ ਪੁੱਤ ਉਹੋ ਜਿਹਾ ਤੇ ਨਾ ਆਖਿਆ ਵੀ ਉਹੋ ਜਿਹਾ।
10 ਵਜੇ ਸੁੱਤਾ ਉੱਠਣਾ ਉਹਨੇ।
ਆਹ, ਤੇ ਉਹ ਵੀ ਚੱਲ ਗਈ ਉਸ ਤਰ੍ਹਾਂ ਹੀ ਕਿ ਮੁੰਡੇ ਨੂੰ ਲੈ ਕੇ, ਗਵਾਂਢਣ ਨੂੰ ਲੈ ਕੇ ਗਈ ਆ।
ਉਹ ਚੁਗਲਖੋਰ ਜਿਹੀ ਹੈਗੀ ਗਵਾਂਢਣ ਜਿੰਨਾ ਤੁਰ ਪਈ।
ਕੀ ਪਤਾ ਮੈਨੂੰ ਭਰਾਵਾ।
ਹਾਂ।
ਹਾਂ, ਕੀ ਕਰਦੇ ਆ ਤੇ ਕੀ ਨਹੀਂ, ਆਪਣੀਆਂ ਮਰਜ਼ੀਆਂ ਹੀ ਆ ਤੇ।
ਮਰਜ਼ੀਆਂ ਹੀ ਮਰਜ਼ੀਆਂ ਹੀ।
ਆਹੋ, ਮਰਜ਼ੀਆਂ ਚੱਲਦੀਆਂ।
ਕਰਦੀਆਂ ਰਹਿਣ, ਚੱਲਦੀ ਉਹਨਾਂ ਦੀ।
ਚਲੋ ਕੋਈ ਗੱਲ ਨਹੀਂ।
ਹਾਂ।
ਚੱਲ ਪੁੱਤ, ਜਿਸ ਤਰ੍ਹਾਂ ਟਾਈਮ ਲੰਘਦਾ ਕੱਢਣਾ ਹੀ ਆ, ਲੰਘਾਉਣ ਹੀ ਡਏ ਆ।
ਹਾਂ।
ਚਲੋ ਕੋਈ ਗੱਲ ਨਹੀਂ। ਚੱਲ ਮੈਂ ਕੁਛ ਫੋਲ ਦਿੱਤੀ ਆ ਤੇ ਤੂੰ ਹੁਣ ਵਿੱਚ ਲੱਤ ਫੇਰ ਦੇ ਦੇ।
ਠੀਕ ਹੈ, ਠੀਕ।
ਆਹ।
ਹਾਂ, ਚੱਲ।
ਮੇਰੇ ਕੋ ਨਹੀਂ ਬੈਠਾ ਜਾਂਦਾ ਵੇਖ ਕੇ, ਮੈਨੂੰ ਤਾਂ ਆਉਂਦਾ ਵਾ ਵੀ ਦੱਸ ਇਹ ਨਹੀਂ ਕਰ ਸਕਦੀਆਂ ਲਾਗੇ ਹੱਥ ਪੜੱਥ। ਚਲੋ ਜੇ ਮੈਂ ਡਈ, ਮੈਂ ਵੇਖ ਕੇ ਹੀ ਬੰਦਾ ਡਹਿ ਪੈਂਦਾ ਵਾ।
ਉਹ ਇੰਨੀ ਅਕਲ ਕਿੱਥੇ ਹੈਗੀ ਇਹਨਾਂ ਨੂੰ?
ਚਲੋ ਮਰਜ਼ੀ ਉਹਨਾਂ ਦੀ ਪੁੱਤ। ਹੁਣ ਤਾਂ ਬਸ ਇਹੋ ਹੀ ਉਹ ਵੀ ਚੁੱਪ ਹੀ ਰੱਖੋ, ਮੂੰਹ ਆਪਣਾ ਬੰਦ ਹੀ ਰੱਖੋ।
ਟਾਈਮ ਨਹੀਂ ਕੱਢਣਾ।
ਟਾਈਮ ਹੀ ਕੱਢਣ ਵਾਲੀ ਗੱਲ ਵਾ ਕਿ ਹੋਰ ਕੀ ਆ। ਚੱਲ ਚੰਗਾ, ਮੈਂ ਫੋਲਤੀ, ਹੁਣ ਤੂੰ ਵਿੱਚ ਨਾ ਪੈਰ ਫੇਰ ਦੇ ਜਰਾ ਕੁ।
ਠੀਕ।
ਉਹ ਜਰਾ ਕੁ ਨਾ ਹੇਠਾਂ ਉੱਤੇ ਦਾਣੇ ਹੋ ਜਾਣਗੇ।
Okay, okay.
ਆਹ, ਮੈਂ ਤਾਂ ਆਪ, ਮੇਰੇ ਕੋ ਕਿਹੜਾ, ਮੈਂ ਤੇ ਲੱਗੀ ਆ, ਬਹਿ ਜਾਂਦੀ ਆ ਘੜੀ। ਫੋਲ ਦੇ ਮੇਰਾ ਪੁੱਤ ਹੁਣ। ਇਸ ਤਰ੍ਹਾਂ ਹੀ ਛਡਾ ਲਿਓ ਡਾਉਣਾ ਡਾਣਾ, ਇਹਦਾ ਕੀ ਆ, ਕਿੰਨੇ ਡਾਉਣੀ ਆ ਤੇ ਕਿੰਨੇ ਕਰਨਾ ਵਾ।
ਕੋਈ ਨਹੀਂ, ਡਾ ਲੈਨੇ ਇਹਨੂੰ, ਕੋਈ ਡਾ ਲਾਂਗੇ, ਕੋਈ ਗੱਲ ਨੀ।
ਚੰਗਾ ਫਿਰ ਮੈਂ ਨਾ ਲੰਮੀ ਪੈਣੀ ਆ।
ਚੱਲ ਪੈ ਲਾ ਲੰਮੀ, ਨਾਲ ਧੁੱਪ ਸੇਕ ਲਾ ਘੜੀ।
ਆਹੋ, ਘੜੀ ਲੰਮੀ ਇੱਥੇ ਨਾ ਧੁੱਪੇ ਲੰਮੀ ਪੈਣੀ।
ਪੈ ਲਾ, ਪੈ ਲਾ।
ਤੇ ਹਾਂ, ਦਾਣਾ ਫੋਲ ਦੇ।
ਨਹੀਂ ਨਹੀਂ, ਫੋਲਦੀ ਫੋਲਦੀ ਜਾਓ।
ਹਾਏ ਹਾਏ, ਮੈਂ ਘੜੀ ਆਖਿਆ ਸੀ ਚੱਲ ਧੁੱਪੇ ਲੰਮੀ ਪੈਣੀ ਆ ਤੇ ਬੱਦਲ ਹੋ ਗਿਆ ਉੱਤੋਂ। ਇਹ ਹੁਣ ਹੋਲੀਆਂ ਤੱਕ ਏਦਾਂ ਹੀ ਰਹਿਣਾ ਵਾ, ਕਦੀ ਬੱਦਲ ਹੋ ਗਿਆ ਤੇ ਕਦੀ ਧੁੱਪ ਲੱਗ ਗਈ। ਧੁੱਪ ਬੜੀ ਸੋਹਣੀ ਲੱਗੀ ਸੀਗੀ। ਚਲੋ, ਉਹ ਵੀ ਮਹਾਰਾਜ ਦੀ।
ਲੰਮੇ ਪਏ ਸੀ?
ਆ ਲੰਮੀ ਪਈ ਸੀ, ਆ ਜਾ। ਤੇ ਧੁੱਪ ਵਾਹਵਾ ਲੱਗੀ ਸੀ ਤੇ ਬੱਦਲ ਜਿਹਾ ਹੋ ਗਿਆ ਵਾ।
ਆਹੋ, ਬੱਦਲ ਤੇ ਹੋ ਗਿਆ ਵਾ।
ਹਾਂ, ਤੇ ਉਹ ਆਖਣ ਡਈ ਆ ਵੀ ਇਹ ਹੋਲੀਆਂ ਤੱਕ ਹੁਣ ਏਦਾਂ ਹੀ ਰਹਿਣਾ ਵਾ।
ਹਾਂ, ਕਦੀ ਹੋ ਜਾਂਦਾ ਤੇ ਕਦੀ ਧੁੱਪ ਨਿਕਲ ਆਉਂਦੀ ਆ ਤੇ।
ਆਹ, ਤੇ ਮਨਪ੍ਰੀਤ ਗਈ ਆ ਉਹਦੇ ਦੇ ਸਕੂਲੇ?
ਨਹੀਂ, ਉਹਦੇ ਵਾਲੇ ਸਕੂਲ ਨਹੀਂ ਗਈ।
ਹਾਂ, ਕਿੱਥੇ ਗਈ ਆ?
ਉਹ ਗਈ ਆ ਇੱਥੇ ਬਟਾਲੇ ਲਾਗੇ ਨੀ ਸਕੂਲ ਖੁੱਲਾ ਜਿਹੜਾ, ਜਿਹੜੀਆਂ ਕੱਲ ਮੈਡਮ ਆਈਆਂ ਸੀ, ਤੁਸੀਂ ਨਹੀਂ ਸੀ ਘਰ ਹੈਗੇ।
ਮੈਨੂੰ ਨੀ ਗਾ ਪਤਾ ਹੈਗਾ।
ਆਹ ਤੁਸੀਂ ਨਹੀਂ ਸੀ ਘਰ ਹੈਗੇ ਤੇ ਉਹ ਕੱਲ ਮੈਡਮ ਆਈਆਂ ਸੀਗੀਆਂ।
ਅੱਛਾ।
ਤੇ ਉਹ ਕਿਹਾ ਜੇ ਕਹਿ ਕੇ ਕੱਲ ਦਾ ਹੀ ਇਹਨੇ ਮਨ ਬਣਾ ਲਿਆ ਸੀਗਾ। ਮੈਂ ਤਾਂ ਬੜਾ ਕਿਹਾ ਵੀ ਨਾ, ਦੂਰ ਬੜੀ ਆ, ਪਰ ਉਹ ਨੀ ਆਖੇ ਲੱਗੀ।
ਆਏ ਇਹ ਤੇ ਨਿੱਕਾ ਜੀ ਜੀ ਜਾਨ ਵਾ।
ਆਹੋ।
ਤੇ ਉਹਨੂੰ ਐਡੀ ਦੂਰ ਪੜ੍ਹਨੇ ਪਾ ਦੇਣਾ ਉਹਨੇ।
ਅਜੇ ਪੁੱਛਣ ਹੀ ਗਈ ਆ, ਹੁਣ ਦੇਖੋ ਪਾਉਂਦੀ ਕਿ ਨਹੀਂ ਪਾਉਂਦੀ, ਪਰ ਕਹਿੰਦੇ ਉਹਨੇ ਪਾ ਹੀ ਦੇਣਾ ਜਦੋਂ ਉਹਨੂੰ ਚੰਗਾ ਲੱਗਾ ਉੱਥੇ ਤੇ।
ਤੇ ਮੇਰੀ ਗੱਲ ਸੁਣ ਗੋਪੀ, ਇੰਨਾ ਬੱਚਾ ਤੇ ਉੱਥੇ ਸੌਂ ਜਾਂਦਾ, ਸੌ ਡਿੱਗ ਟੱਠ ਹੋ ਜਾਂਦੀ ਆ ਤੇ ਕਿੱਦਾਂ ਪਤਾ ਲੱਗੂਗਾ? ਤੇ ਇੱਥੇ ਲਾਗੇ ਪਾਉਂਦੀ ਤੇ ਚੱਲ ਨਿਆਣੇ ਨੂੰ ਜਦ ਇਹ ਲੈ ਵੀ ਆਈਦਾ ਵਾ। ਇਹ ਪਹਿਲੀ ਵਾਰ ਤਾਂ ਉਹਨੇ ਸਕੂਲੇ ਜਾਣਾ ਵਾ ਨਿਆਣੇ ਨੇ।
ਆਹੋ, ਪਤਾ ਨਹੀਂ ਉਦੋਂ ਕੀ ਸੁੱਝੀ ਤੇ ਕੀ ਨਹੀਂ ਸੁੱਝੀ, ਪਰ ਉਹ ਕਹਿੰਦੀ ਮੈਂ ਜਾਣ ਉੱਥੇ ਪਾਉਣਾ, ਵੇਖ ਕੇ ਆਉਣਾ ਮੈਂ।
ਕੁਛ ਨੀ ਐਵੇਂ ਉਹਦੀ ਵੀ ਪਤਾ ਨੀ ਅਕਲ ਨੂੰ ਕੀ ਆ। ਮੈਂ ਤਾਂ ਆਂਦੀ ਕਿ ਜੋਦੇ ਇਹਨਾਂ ਵਾਲੇ ਸਕੂਲੇ ਗਈ ਆ।
ਨਹੀਂ ਨਹੀਂ, ਉੱਥੇ ਨਹੀਂ ਗਈ ਉਦੋਂ।
ਮੈਨੂੰ ਤਾਂ ਦੱਸਿਆ ਵੀ ਨੀਗਾ।
ਆ ਕਹਿੰਦੀ ਉੱਥੇ ਅੰਗਰੇਜ਼ੀ ਵਾਹਵਾ ਪੜ੍ਹਾਉਂਦੇ ਆ।
ਅੰਗਰੇਜ਼ੀ ਅੰਗਰੇਜ਼ ਜੰਮਦੇ ਤੇ ਨਹੀਂ ਹੋ ਜਾਂਦੇ।
ਹੂੰ।
ਉਹ ਨਹੀਂ ਅੰਗਰੇਜ਼ ਜੰਮਦੇ ਨਹੀਂ ਹੋ ਜਾਂਦੇ, ਸਹੀਏ ਸਹੀਏ ਹੀ ਆਉਂਦੀ ਜਾਂਦੇ ਹੀ ਉਹਨੇ ਅੰਗਰੇਜ਼ ਬਣ ਜਾਣਾ।
ਆਹੋ, ਉਹ ਤੇ ਫਿਰ 2-4 ਸਾਲ ਹੁਣ ਲੱਗਣਗੇ ਤੇ ਫੇਰ ਹੀ ਆ ਨਾ, ਤੇ ਸਗੋਂ ਦੂਜੇ ਸਕੂਲਾਂ 'ਚ ਹੁਣ ਦੂਜੇ ਨਿਆਣਿਆਂ ਨੂੰ ਕਿਹੜਾ ਨਹੀਂ ਆਉਂਦੀ।
ਸਾਰਿਆਂ ਨੇ ਆਂਦੀ ਉਹਦਾ ਕਿਹੜਾ ਸਾਡਾ ਅੰਗਰੇਜ਼ੀ ਨਹੀਂ ਬੋਲਦਾ ਕਿ ਪੜ੍ਹਦਾ ਨਹੀਂਗਾ।
ਆਹ। ਆਹੋ।
ਤੇ ਪਰ ਨਹੀਂ ਚਾਹੀਦਾ ਇਸ ਤਰ੍ਹਾਂ, ਪਤਾ ਦੂਰ ਵਾ।
ਆਹੋ। ਇੱਕ ਉਹ ਆਹੋ, ਤੇ ਉਦਣ ਤੇ ਉਹ ਨਾਲ ਪਿੰਦਰ ਵੀ ਕਹੀ ਗਈ ਵੀ ਨਹੀਂ ਮਨਪ੍ਰੀਤ, ਤੂੰ ਬਾਕੀ ਨਿਆਣੇ ਤੇ ਉੱਥੇ ਜਾਣ ਡਿਆ ਵਾ ਤੇ ਤੂੰ ਉੱਥੇ ਪਾ, ਗੁਰਵਰ ਨੂੰ ਹੁਣ ਪਾਉਣਾ ਤੇ ਆਪਾਂ ਉੱਥੇ ਪਾਈਏ।
ਬਟਾਲਾ ਕਿਤੇ ਲਾਗੇ ਹੀ ਆ। ਤੇ ਪਿੰਦਰ ਦੇ ਉੱਥੇ ਜਾਂਦੇ ਆ।
ਪਿੰਦਰ ਦਾ ਤਾਂ ਭਾਵੇਂ ਨਹੀਂ ਜਾਂਦਾ ਤੇ ਪਰ ਪਿੰਦਰ ਉਹਨੂੰ ਉਹਦੀ ਮੰਨਦੀ ਜਿਉਂ ਐ। ਉਹਦੀ ਤਾਂ ਝੱਟ ਗੱਲ ਮੰਨ ਲੈਂਦੀ ਆ।
ਮੰਨਦੀ ਆ ਇਹ ਚੰਗਾ।
ਮੈਂ ਸਕੀ ਭੈਣ ਆ ਤੇ ਮੇਰੀ ਨਹੀਂ ਸੁਣਦੀ, ਉਹਦੀ ਝੱਟ ਸੁਣ ਲੈਂਦੀ ਗੱਲ ਜਾ ਕੇ।
ਇਸ ਤਰ੍ਹਾਂ ਸ਼ਰੀਕਣੀਆਂ ਕਰਦੀਆਂ ਹੁੰਦੀਆਂ।
ਆਹੋ।
ਉਹ ਨਹੀਂ ਜਿਹੜੇ ਸ਼ਰੀਕ ਏਦਾਂ ਹੀ ਕਰਦੇ ਹੁੰਦੇ ਆ, ਤੇ ਪਰ ਥੋੜੀ ਆਪਣੇ ਵੀ ਦਿਮਾਗੋਂ ਗੋਪੀ ਸੋਚਣਾ।
ਆਹੋ, ਫਿਰ ਝੱਟ ਹੀ ਉਹਦੇ ਮਗਰ ਲੱਗ ਜਾਂਦੀ, ਹੁਣ ਬੰਦਾ ਕਰੇਗੀ। ਚੱਲ ਵੇਖ ਆਊਗੀ, ਤੈਨੂੰ ਕੀ ਪਤਾ ਵੇਖ ਕੇ ਨਾ ਹੀ ਪਾਵੇ।
ਮੈਂ ਤੇ ਆਉਂਦੀ ਆ ਤੇ ਭਾਵੇਂ ਮੇਰੇ ਨਾਲ ਲੜੀ ਪਵੇ, ਮੈਂ ਤੇ ਭੈਣ ਤੇ ਤੇਰੀ ਆ ਨਾ ਗੋਪੀ, ਮੈਂ ਉਹਨੂੰ ਆਖ ਦੇਣਾ ਹੀ। ਮੇਰਾ ਵੀ ਥੋੜਾ ਬਹੁਤਾ ਹੈ ਹੱਕ, ਮੈਂ ਵੀ ਦਾਦੀ ਆ।
ਆ ਨਹੀਂ, ਵੇਖ ਲਿਓ ਕਹਿ ਕੇ ਕਿ ਸਗੋਂ ਨਾਲ ਇੱਥੇ ਨੇੜੇ ਪਾਵਾਂਗੇ ਤੇ ਆਪੇ
ਨੇੜੇ ਹੋਵੇ ਤੇ ਚਲੋ ਨਿਆਣੇ ਨੂੰ ਆਪਣੇ ਲੈ ਵੀ ਆਈਦਾ।
ਲੈ ਆਈਦਾ। ਆਹੋ। ਦੇ ਉਹਦਾ ਤਾਂ ਸਾਰਾ ਦਿਨ ਹੀ ਲੰਘ ਜਾਇਆ ਕਰਨਾ ਤੇ ਇੰਨੀ ਮੁੰਡੇ ਦੇ ਨਾਲ ਰੌਣਕ ਆ ਘਰ ਦੇ ਵਿੱਚ।
ਇਹ ਚੰਗਾ ਕੰਮ ਹੀ ਹੋਏਦਾ, ਕਿੱਥੇ ਨਾ ਪੁੱਛਿਆ ਨਾ ਗਿੱਛਿਆ ਤੇ ਟੁੱਟ ਕੇ ਚੱਲ।
ਹਾਂ।
ਨਹੀਂ, ਉਹ ਤਾਂ ਤੇਰੇ ਕੋਲ ਸਵੇਰ ਤੋਂ ਗਿਆ ਤੇ ਸ਼ਾਮੀ ਪਈ ਘਰ ਆਉਣਾ ਉਹਨੇ।
ਸ਼ਾਮੀ ਆਹੋ, ਤੇ ਨਾਲੇ ਬੱਸਾਂ ਨੇ ਨਿਆਣੇ ਲਾਉਂਦੇ ਲਾਉਂਦੇ ਤੇ ਫੇਰ ਹੀ ਪਹੁੰਚ ਆਉਣਾ ਵਾ, ਕਿਹੜਾ ਸਿੱਧਾ ਹੀ ਆ ਜਾਇਆ ਕਰਨਾ ਵਾ।
ਉਹ ਤੇ ਤੈਨੂੰ ਦੱਸਣੀ ਵੀ ਸ਼ਾਮੀ ਘਰ ਆਇਆ ਕਰੂਗਾ।
ਆਹੋ।
ਤੇ ਇੱਥੇ ਲਾਗੇ ਹੋਊ ਦੇ ਸਕੂਲੇ ਤੇ ਆਪ ਵੀ ਜਾ ਕੇ ਲੈ ਆਈਦਾ ਵਾ।
ਆਹੋ।
ਚਲੋ ਮਰਜ਼ੀ ਉਹਦੀ, ਪਰ ਆਉਂਦੀ ਆ ਤਾਂ ਸਮਝਾਉਂਦੇ ਆ ਉਹਨੂੰ।
ਆਹੋ, ਸਮਝਾ ਕੇ ਵੇਖ ਲਿਓ। ਮੈਂ ਤੇ ਸਵੇਰੇ ਕਿਹਾ ਸੀਗਾ ਤੇ ਉਹ ਮੇਰੇ ਆਖੇ ਨਹੀਂ ਲੱਗੀ ਉਹ ਤੇ।
ਮੈਨੂੰ ਵੀ ਇਹੋ ਕਰਕੇ ਪੁੱਛਿਆ ਨਹੀਂ ਹੋਣਾ ਵੀ ਡਾਕੀ ਪਾਉਣੀ ਆ ਇਹਨੇ।
ਆਹੋ, ਕਹਿੰਦੇ ਵੀ ਪਤਾ ਕਰਕੇ ਆਉਣਾ ਵਾ।
ਹੁਣ ਕਦੋਂ ਦੀ ਸਵੇਰ ਦੀ ਗਈ ਉਹ।
ਆਹੋ, ਤੇ ਹੁਣ ਜਾਂਦਿਆਂ ਵੀ ਟਾਈਮ ਲੱਗਣਾ ਉੱਥੇ ਵੀ, ਹੁਣ ਗੱਲਬਾਤ ਕਰਦਿਆਂ ਟਾਈਮ ਲੱਗਣਾ ਹੀ ਆ, ਸਾਰਾ ਕੁਝ ਵੇਖਣਾ ਹੀ ਆ ਸਕੂਲ ਤੇ ਫੇਰ ਹੀ ਪਾਉਣਾ।
ਨਹੀਂ, ਇੰਨਾ ਚਿਰ ਇਹਦਾ ਟਾਈਮ ਲੱਗਾ ਤੇ ਨਿਆਣੇ ਦਾ ਨਹੀਂ ਟਾਈਮ ਲੱਗਣਾ।
ਆਹੋ, ਤੇ ਨਿਆਣੇ ਤੇ ਰੋਜ਼ ਜਾਣਾ ਵਾ।
ਅਜੇ ਤਾਂ ਹੈ ਹੀ ਇੰਨਾ ਕੁ ਵਾ ਤੇ ਨਿੱਕਾ ਜਿਹਾ ਹੀ ਸਾਡਾ।
ਆਹੋ।
ਉਹਦੇ ਨਾਲ ਤਾਂ ਘਰ ਭਰਿਆ ਵਾ।
ਹੂੰ।
ਚਲੋ ਸਕੂਲੇ ਪਾਉਣਾ ਵਾ ਤੇ ਤੂੰ ਲਾਗੇ ਪਾ ਲਾ।
ਨਿਆਣੇ ਵਿਚਾਰੇ ਬਹੁਤੇ ਤੰਗ ਹੁੰਦੇ ਆ, ਮਾਵਾਂ ਜਿਹੜੀਆਂ ਹੁੰਦੀਆਂ ਬਸ ਉਹਨਾਂ ਨੂੰ ਇਹੀ ਆ ਵੀ ਅੰਗਰੇਜ਼ੀ ਆਉਣੀ ਚਾਹੀਦੀ, ਅੰਗਰੇਜ਼ੀ ਆਉਣੀ ਚਾਹੀਦੀ, ਨਿਆਣੇ ਸਾਡੇ ਅੰਗਰੇਜ਼ੀ ਬੋਲਣ ਬਸ।
ਚਲੋ 2 ਸਾਲ ਲਾਗੇ ਪਾ ਲੈਂਦੀ, ਜਰਾ ਕੁ ਸਿਆਣਾ ਹੁੰਦਾ ਤੇ ਮੁੜ ਕੇ ਉੱਥੇ ਪਾ ਦਿੰਦੀ।
ਹੋਰ ਕੁਛ ਨੀ। ਆਹੋ। ਆਹੋ। ਹਾਂ।
ਚਲੋ ਚੰਗਾ ਫਿਰ, ਆਉਂਦੀ ਆ ਤੇ ਉਹਨੂੰ ਮੈਂ ਆਨੀ।
ਆਹ ਨਹੀਂ ਕਰਕੇ ਵੇਖ ਲਿਓ ਗੱਲ ਤੁਸੀਂ।
ਹੂੰ, ਤਾਂ ਮੰਨੇ ਦੀ ਸਲਾਹ ਨਾ ਗਈ ਆ?
ਹਾਂ। ਨਹੀਂ, ਉਹ ਤੇ ਕਹਿਣ ਡਿਆ ਸੀ ਵੀ ਮੈਂ ਇੱਥੇ ਜਿੱਥੇ ਉਹਦੇ ਤੇ ਸਮਰੀਤ ਪੜ੍ਹਦੇ ਮੈਂ ਉੱਥੇ ਹੀ ਪਾਉਣਾ ਵਾ, ਪਰ ਉਹ ਨੀ ਨਾ ਆਖੇ ਲੱਗੀ।
ਚਲੋ ਕੋਈ ਨੀ।
ਹਾਂ। ਚਲੋ ਆਊਗੀ ਤੇ ਫਿਰ ਸਮਝਾ ਲਿਓ, ਮੇਰੇ ਤੇ ਨੀ ਆਖੇ ਲੱਗੀ ਤੇ ਤੁਸੀਂ ਇਹ ਨਾ ਦੱਸਿਓ ਵੀ ਮੈਂ ਕਿਹਾ ਵਾ।
ਹਾਂ। ਨਹੀਂ, ਤੇਰਾ ਕੀ ਮੈਂ ਆਖਣਾ।
ਆਹੋ।